ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਘਰ ਵਿੱਚ ਸੌਖੇ ਤਰੀਕੇ ਨਾਲ ਸਪਰਿੰਗ ਰੋਲ ਬਣਾਉਣ ਲੱਗੇ ਆਂ ਤੇ ਤੁਹਾਨੂੰ ਆਪਾਂ ਦੱਸਦੇ ਆਂ ਆਪਾਂ ਨੂੰ ਇਹਦੇ ਲਈ ਕੀ ਕੁਝ ਚਾਹੀਦਾ ਤੇ ਉਹ ਆਪਾਂ ਸਾਰਾ ਕੁਝ ਇਹ ਰੱਖਿਆ। ਤੁਹਾਨੂੰ ਆਪਾਂ ਇੱਕ ਵਾਰੀ ਸਾਰਾ ਐਕਸਪਲੇਨ ਕਰ ਦਿੰਨੇ ਆ। ਇਹ ਸਪਰਿੰਗ ਰੋਲ ਦੀਆਂ ਸ਼ੀਟਸ ਆ ਤੇ ਆਹ ਦੇਖੋ, ਇਹ ਫਰੂਟੀ ਵਾਲੀਆਂ ਨੇ, ਇਹ ਬ੍ਰਾਂਡ ਦੀਆਂ ਬਹੁਤ ਵਧੀਆ ਹੁੰਦੀਆਂ ਨੇ, ਮੈਂ ਇਹਨਾਂ ਦੀਆਂ ਹੀ ਹਮੇਸ਼ਾ ਬਣਾਉਂਦੀ ਆ। ਇਹ ਆਪਾਂ ਥੋੜ੍ਹੀ ਜਿਹੀ ਮੇਥੀ ਲਈ ਆ, ਇਹ ਰੈੱਡ ਚਿੱਲੀ ਲੈ ਲਈ ਤੇ ਇਹ ਆਪਾਂ ਅਦਰਕ ਤੇ ਲਸਣ ਨੂੰ ਬਰੀਕ ਕੱਟ ਲਿਆ। ਆਪਾਂ ਬਿਲਕੁਲ ਪੰਜਾਬੀ ਸਟਾਈਲ ਵਾਂਗੂ ਬਣਾਵਾਂਗੇ। ਇਹ ਆਪਾਂ ਇੱਕ ਤਾਂ ਹੈਗਾ ਆਪਣੇ ਕੋਲੇ ਮੇਥੀ ਤੇ ਇੱਕ ਇਹਦੇ ਵਿੱਚ ਹੈਗਾ ਜੀਰਾ ਤੇ ਥੋੜ੍ਹਾ ਜਿਹਾ ਆਪਾਂ ਧਨੀਆ ਲਿਆ ਏ। ਇਹਨਾਂ ਨੂੰ ਆਪਾਂ ਰੋਸਟ ਜਿਹਾ ਕਰ ਲਾਂਗੇ। ਇਹ ਆਪਾਂ ਲੂਣ ਜਿਹੜਾ ਲਿਆ, ਇਹ ਆਪਾਂ ਆਪਣੇ ਟੇਸਟ ਦੇ ਮੁਤਾਬਕ ਲਵਾਂਗੇ। ਕਈ ਬੱਚੇ ਜ਼ਿਆਦਾ ਸਪਾਈਸੀ ਖਾਂਦੇ ਆ, ਕਈ ਘੱਟ ਖਾਂਦੇ ਆ, ਉਸ ਹਿਸਾਬ ਨਾਲ ਤੁਸੀਂ ਲੈ ਲਿਓ। ਆਪਣੇ ਕੋਲੇ ਅੰਬਚੂਰ ਪਾਊਡਰ ਆ ਤੇ ਇਹ ਆਪਣੇ ਕੋਲੇ ਚਾਟ ਮਸਾਲਾ ਤੇ ਆਪਣੇ ਕੋਲੇ ਪਾਊਡਰ ਆ ਧਨੀਏ ਦਾ ਪਾਊਡਰ ਬਣਾਇਆ ਵਾ। ਤੇ ਇਹ ਆਪਾਂ ਇੱਕ ਓਨੀਅਨ ਨੂੰ ਕੱਟ ਕੇ ਰੱਖ ਲਿਆ ਤੇ ਇਹ ਆਪਾਂ ਗ੍ਰੀਨ ਚਿੱਲੀ ਆ ਜਿਹਨਾਂ ਨੂੰ ਬਰੀਕ ਕੱਟ ਕੇ ਰੱਖ ਲਿਆ। ਆਪਾਂ 2 ਲੀਟਰ ਦੁੱਧ ਲਿਆ ਤੇ ਇੱਕ ਆਪਾਂ ਇਹਨੂੰ ਪਾੜਨ ਵਾਸਤੇ ਵਿਨੇਗਰ ਲਿਆ ਵਾ ਤੇ ਇਹ ਆਪਾਂ ਪਨੀਰ ਕੱਢਾਂਗੇ ਇਹਨਾਂ ਦਾ। ਤੇ ਇੱਧਰ ਆਪਾਂ ਕੜਾਹੀ ਰੱਖ ਲਈ ਆ, ਇਹਦੇ ਵਿੱਚ ਆਪਾਂ ਤੇਲ ਪਾ ਲਿਆ। ਹੁਣ ਆਪਾਂ ਗੈਸ ਔਨ ਕਰਦੇ ਆ। ਆਹ ਦੇਖ, ਆਪਾਂ ਗੈਸ ਔਨ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਤੜਕੇ ਨੂੰ ਬਣਾਉਂਦੇ ਆ ਪਹਿਲਾਂ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ। ਲਓ ਜੀ, ਆਪਾਂ ਤੇਲ ਗਰਮ ਕਰ ਲਿਆ। ਹੁਣ ਆਪਾਂ ਜਿਹੜਾ ਆਪਣਾ ਧਨੀਆ ਤੇ ਜੀਰਾ ਏ, ਇਹਨੂੰ ਆਪਾਂ ਇਹਦੇ ਵਿੱਚ ਰੋਸਟ ਕਰ ਲਈਏ। ਇਹਨੂੰ ਜਦੋਂ ਲਾਈਟ ਜਿਹਾ, ਦੇਖੋ, ਬਹੁਤ ਛੇਤੀ ਲਾਈਟ ਬਰਾਊਨ ਹੋ ਗਿਆ। ਹੁਣ ਆਪਾਂ ਜਿਹੜਾ ਓਨੀਅਨ ਆ, ਇਹਨੂੰ ਵੀ ਨਾਲ ਹੀ ਪਾ ਦਿੰਦੇ ਆ। ਆਪਾਂ ਇਹ ਸਬਜ਼ੀਆਂ ਵੀ ਜ਼ਿਆਦਾ ਕੁੱਕ ਨਹੀਂ ਇਹਦੇ 'ਚ ਕਰਨਾ ਹੁੰਦਾ, ਜਿਵੇਂ ਆਪਾਂ ਉੱਦਾਂ ਆਪਣਾ ਜਿਹੜਾ ਹੈਗਾ ਵਾ ਜਿੰਜਰ ਤੇ ਗਾਰਲਿਕ, ਇਹਨੂੰ ਵੀ ਵਿੱਚ ਪਾ ਕੇ ਭੁੰਨ ਲਈਦਾ। ਇਹਦੇ ਨਾਲ ਟੇਸਟ ਬਿਲਕੁਲ ਸੋਹਣਾ ਲੱਗਦਾ ਵਾ। ਜਿਹੜੇ ਆਪਾਂ ਰੈਸਟੋਰੈਂਟ ਤੋਂ ਬਾਹਰੋਂ ਲੈ ਕੇ ਖਾਂਦੇ ਆ, ਉਹਨਾਂ ਦੇ ਆਪ ਦੇ ਹਿਸਾਬ ਨਾਲ ਬਣਾਏ ਹੁੰਦੇ ਆ ਤੇ ਜ਼ਿਆਦਾ ਨੂਣ ਮਿਰਚ ਨਹੀਂ ਹੁੰਦੀ ਉਹਦੇ ਵਿੱਚ। ਇਹ ਤੁਸੀਂ ਆਪਦੇ ਟੇਸਟ ਦੇ ਮੁਤਾਬਕ, ਜਿੱਦਾਂ ਦਾ ਤੁਸੀਂ ਟੇਸਟ ਭਾਲਦੇ ਆ ਘਰ ਵਿੱਚ, ਉਵੇਂ ਤੁਸੀਂ ਤਿਆਰ ਕਰ ਸਕਦੇ ਆ। ਹੁਣ ਆਪਾਂ ਹਰੀ ਮਿਰਚ ਆ ਜਿਹੜੀ, ਇਹ ਵੀ ਪਾ ਦਿੰਨੇ ਆ। ਆਪਾਂ ਹਰੀ ਮਿਰਚ ਪਾਤੀ। ਜਿਹੜੇ ਆਪਣੇ ਕੋਲੇ ਸਾਰੇ ਮਸਾਲੇ ਲਏ ਵੇ ਆ, ਆਪਾਂ ਇਹ ਵੀ ਵਿੱਚ ਪਾ ਦਿੰਦੇ ਆ। ਇਹ ਆਪਣੇ ਕੋਲੇ ਮੇਥੀ ਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਹੀ ਆਪਾਂ ਰੋਸਟ ਕਰਨਾ। ਜਦੋਂ ਥੋੜ੍ਹਾ ਜਿਹਾ ਲਾਈਟ ਬਰਾਊਨ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਮਿਕਸ ਵੈਜੀਟੇਬਲ ਲਈ ਆ, ਉਹ ਵੀ ਤੁਹਾਨੂੰ ਦੱਸਦੇ ਆ ਕਿਹੜੀ ਆ, ਤੇ ਆਪਾਂ ਉਹ ਪਾਉਂਦੇ ਆ ਇਹਦੇ ਵਿੱਚ ਤੇ ਆਪਾਂ ਕੁੱਕ ਕਰਾਂਗੇ। ਤੇ ਇਹਨਾਂ ਨੂੰ ਹਾਫ ਕੁੱਕ ਕਰੀਦਾ, ਜਿਹੜੇ ਸਪਰਿੰਗ ਰੋਲ ਵਾਲੀ ਆਪਾਂ ਸਬਜ਼ੀ ਬਣਾਉਣੀ ਹੁੰਦੀ ਆ, ਇਹਨੂੰ ਹਾਫ ਕੁੱਕ ਆਪਾਂ ਕਰਨਾ। ਆਪਾਂ ਇਹ ਮਿਕਸ ਵੈਜੀਟੇਬਲ ਲਈ ਆ, ਆ ਦੇਖੋ, ਇਹ ਆ ਮਿਕਸ ਵੈਜੀਟੇਬਲ। ਇਹ ਪੈਕਟ ਆ ਜਿਹੜਾ ਇਹ 2.5 kg ਆ ਤੇ ਆਪਾਂ ਹੁਣ ਕੁੱਕ ਕਰਦੇ। ਇਹ ਫਰੀਜ਼ਰ 'ਚ ਰੱਖਿਆ ਕਰਕੇ ਇਹ ਇੱਦਾਂ ਹੀ ਰਹਿੰਦਾ ਵਾ, ਇਹ ਹੌਲੀ ਹੌਲੀ ਠੀਕ ਹੋ ਜੂਗਾ। ਜਿਹੜੀਆਂ ਇਹਦੇ ਵਿੱਚ ਇੱਦਾਂ ਦੀਆਂ ਫਲੀਆਂ ਹੁੰਦੀਆਂ, ਆਪਾਂ ਇਹ ਕੱਢ ਦੇਣੀਆਂ ਨੇ, ਇਹ ਨਾ ਨਾਈਸ ਨਹੀਂ ਲੱਗਦੀਆਂ ਸਪਰਿੰਗ ਰੋਲ 'ਚ। ਇਹਨਾਂ ਨੂੰ ਆਪਾਂ ਇਹ ਪਲੇਟ ਲੈ ਲੈਣੀ ਆ, ਨਾਲ ਨਾਲ ਜਿਵੇਂ ਜਿਵੇਂ ਤੁਸੀਂ ਹਿਲਾਈ ਜਾਂਦੇ ਆ ਉਵੇਂ ਉਵੇਂ ਇੱਦਾਂ ਚੁਗ ਦਿਓ ਪਹਿਲਾਂ ਹੀ, ਤੇ ਇਹਨਾਂ ਨੂੰ ਸਾਰੀਆਂ ਨੂੰ ਚੁਗ ਕੇ ਸਾਈਡ 'ਤੇ ਰੱਖ ਦਿਓ। ਇਹਨਾਂ ਦੀ ਜੇ ਤਾਂ ਤੁਸੀਂ ਸਬਜ਼ੀ ਬਣਾਉਣੀ ਚਾਹੁੰਦੇ ਆ ਤਾਂ ਇੱਕ ਆਲੂ ਪਾ ਕੇ ਸਬਜ਼ੀ ਬਣਾ ਲਓ, ਤੇ ਨਹੀਂ ਤੁਸੀਂ ਇਹਨਾਂ ਨੂੰ ਸੁੱਟ ਦਿਓ। ਅਸੀਂ ਤਾਂ ਸੁੱਟ ਹੀ ਦਿੰਦੇ ਹਾਂ, ਅਸੀਂ ਇਹਦੀ ਸਬਜ਼ੀ ਵੀ ਨਹੀਂ ਲਾਈਕ ਕਰਦੇ। ਇੱਕ ਅਸੀਂ ਆਹ ਚੀਜ਼ ਨਹੀਂ ਵਿੱਚ ਫਲੀ ਜਿਹੜੀ ਆਹ ਹੈ ਨਾ, ਇਹ ਵੀ ਨਹੀਂ ਲਾਈਕ ਕਰਦੇ, ਇਹ ਵੀ ਆਪਾਂ ਕੱਢ ਦੇਈਦੀਆਂ ਨੇ, ਕਿਉਂਕਿ ਇਹਨਾਂ ਦਾ ਵੀ ਟੇਸਟ ਕੋਈ ਬਹੁਤਾ ਵਧੀਆ ਨਹੀਂ ਆਉਂਦਾ। ਆਪਾਂ ਸਿਰਫ ਇਹਦੇ ਵਿੱਚ ਇੱਕ ਤਾਂ ਇਹ ਜਿਹੜੇ ਮੱਕੀ ਦੇ ਦਾਣੇ ਹੋ ਗਏ, ਇਹ ਹੋ ਗਏ, ਮਟਰ ਹੋ ਗਏ ਤੇ ਗਾਜਰਾਂ, ਆਪਾਂ ਤਿੰਨ ਚੀਜ਼ਾਂ ਇਹੀ ਪਾਵਾਂਗੇ ਇਹਦੇ ਵਿੱਚ। ਇਹ ਸਾਰੀਆਂ ਚੀਜ਼ਾਂ ਆਪਾਂ ਵਿੱਚੋਂ ਚੁਗ ਦੇਣੀਆਂ ਨੇ, ਫਿਰ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ, ਨਹੀਂ ਫਿਰ ਜਿਹੜੇ ਮਸਾਲੇ ਆ ਉਹ ਵਿੱਚ ਹੀ ਇਹਨਾਂ ਨੂੰ ਵੀ ਲੱਗ ਜਾਣਗੇ। ਆਹ ਦੇਖੋ ਜੀ, ਹੁਣ ਆਪਣੀ ਸਬਜ਼ੀ ਆ ਜਿਹੜੀ ਇਹ ਕੁੱਕ ਹੋ ਰਹੀ ਆ। ਇਹ ਆਪਾਂ ਦੋਵੇਂ ਚੀਜ਼ਾਂ ਇਹਦੇ ਵਿੱਚੋਂ ਕੱਢ ਤੀਆਂ, ਫਲੀਆਂ ਤੇ ਇਹ ਆਪਣੇ ਬੀਨਸ ਆ ਜਿਹੜੇ, ਇਹ ਆਪਾਂ ਕੱਢ ਤੇ ਆ ਇਹਨਾਂ ਦੇ ਵਿੱਚੋਂ ਇਹ, ਕਿਉਂਕਿ ਚੰਗੇ ਨਹੀਂ ਲੱਗਦੇ ਜਦੋਂ ਸਪਰਿੰਗ ਰੋਲ ਦੇ ਵਿੱਚ ਆਉਂਦੇ ਆ ਨਾ, ਟੇਸਟ ਜਿਹਾ ਖਰਾਬ ਕਰ ਦਿੰਦੇ ਆ। ਆਪਾਂ ਆਹ ਤਿੰਨ ਚੀਜ਼ਾਂ ਪਾਈਆਂ ਨੇ। ਇੱਧਰ ਇਹ ਆਪਣੀਆਂ ਕੁੱਕ ਹੋਈ ਜਾਂਦੀਆਂ। ਆਹ ਆਪਾਂ ਭਾਂਡੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਦੇ, ਫਿਰ ਨਾ ਜਿਹੜਾ ਦੁੱਧ ਆ ਉਹ ਥੱਲੇ ਨਹੀਂ ਲੱਗਦਾ। ਹੁਣ ਆਪਾਂ ਜਿਹੜਾ 2 ਲੀਟਰ ਦੁੱਧ ਲਿਆ, ਆਪਾਂ ਇਹ ਇਹਦੇ ਵਿੱਚ ਪਾਉਂਦੇ ਆ, ਇਹਦਾ ਆਪਾਂ ਪਨੀਰ ਕੱਢਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਕਰਦੇ ਆ, ਫਿਰ ਵਿਨੇਗਰ ਪਾ ਕੇ ਫਿਰ ਆਪਾਂ ਇਹਦਾ ਪਨੀਰ ਪਾ ਲਾਂਗੇ। ਆਹ ਆਪਣਾ ਇੱਕ ਪਾਸੇ ਇਹ ਬੋਇਲ ਹੋਈ ਜਾਂਦਾ ਤੇ ਇੱਧਰ ਆਪਣੀ ਸਬਜ਼ੀ ਹੈ ਜਿਹੜੀ ਕੁੱਕ ਹੋਈ ਜਾਂਦੀ ਆ। ਤੇ ਹੁਣ ਆਪਾਂ ਫਿਰ ਤੁਹਾਨੂੰ ਨੈਕਸਟ ਸਟੈਪ ਦੱਸਦੇ ਹਾਂ ਕਿਵੇਂ ਕਰਨਾ ਹੈ। ਲਓ ਜੀ, ਆਪਣੇ ਦੁੱਧ ਨੂੰ ਉਬਾਲਾ ਚੰਗੀ ਤਰ੍ਹਾਂ ਆ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਵਾਈਟ ਵਿਨੇਗਰ ਆ ਨਾ, ਇਹ ਆਪਾਂ ਇਹਦੇ ਵਿੱਚ ਪਾਉਂਦੇ ਆ। ਆ ਦੇਖਿਓ, ਇਹਨੂੰ ਆਪਾਂ ਇੱਦਾਂ ਪਾ ਲੈਣਾ ਵਾ। ਆਪਾਂ ਜਿਹੜਾ ਪਾਣੀ ਵਿੱਚ ਪਹਿਲਾਂ ਪਾਇਆ ਸੀ, ਉਹ ਤਾਂ ਪਾਇਆ ਸੀਗਾ ਕਿ ਫਿਰ ਪਤੀਲੇ ਦੇ ਨਾ ਥੱਲੇ ਨਹੀਂ ਦੁੱਧ ਲੱਗਦਾ ਗਾ। ਨਹੀਂ ਜਿੰਨਾ ਮਰਜ਼ੀ ਤੁਸੀਂ ਉਬਾਲਾ ਦੇ ਲਓ, ਥੱਲੇ ਨਾ ਲੱਗੂਗਾ। ਜੇ ਆਪਾਂ ਸਿੱਧਾ ਪਤੀਲੇ ਦੇ ਵਿੱਚ ਦੁੱਧ ਪਾ ਦਿੰਨੇ ਆ, ਫਿਰ ਥੱਲੇ ਲੱਗ ਜਾਂਦਾ। ਦੇਖੋ, ਹੁਣ ਆਪਾਂ ਨੂੰ ਹਜੇ ਥੋੜ੍ਹੀ ਜਿਹੀ ਹੋਰ ਲੋੜ ਆ, ਆਪਾਂ ਥੋੜ੍ਹਾ ਜਿਹਾ ਵਿਨੇਗਰ ਹੋਰ ਪਾ ਦਿੰਨੇ ਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਹਿਲਾ ਦੇਣਾ ਤੇ ਆਪਾਂ ਗੈਸ ਥੋੜ੍ਹੀ ਜਿਹੀ ਤੇਜ਼ ਰੱਖਣੀ ਆ। ਆਹ ਦੇਖੋ, ਪਨੀਰ ਬਿਲਕੁਲ ਬਣ ਗਿਆ ਸੋਹਣਾ। ਤੇ ਹੁਣ ਆਪਾਂ ਜਦੋਂ ਥੋੜ੍ਹਾ ਜਿਹਾ ਹੋਰ ਇਹਨੂੰ ਉਬਾਲਾ ਦੇ ਲਿਆ ਤਾਂ ਇਹ ਸਾਰਾ ਪਾਣੀ ਅੱਡ ਰਹਿ ਜੂਗਾ ਤੇ ਪਨੀਰ ਆਪਣਾ ਸੈਪਰੇਟ ਹੋ ਜੂਗਾ। ਹੁਣ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਹ ਗੈਸ ਨੂੰ ਹੁਣ ਆਪਾਂ ਬੰਦ ਕਰ ਦੇਣਾ ਵਾ। ਤੇ ਆਹ ਦੇਖੋ, ਪਨੀਰ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਇਹਨੂੰ ਕੱਢਦੇ ਹਾਂ।
ਇੱਦਾਂ ਕੱਪੜਾ ਲੈ ਕੇ, ਪਤੀਲਾ ਆਪਣਾ ਗਰਮ ਹੁੰਦਾ, ਕੱਪੜਾ ਲੈ ਲਓ ਤੁਸੀਂ ਤੇ ਇੱਦਾਂ ਤੁਸੀਂ ਚੰਗੀ ਤਰ੍ਹਾਂ ਫੜੋ ਕਿਉਂਕਿ ਗਰਮ ਆ ਇਹ। ਆਪਾਂ ਇੱਧਰ ਰੱਖ ਲਿਆ, ਜਾਲੀ ਸੀਗੀ ਥੱਲੇ ਆਪਣੇ ਕੋਲੇ, ਉਹਦੇ ਉੱਤੇ ਆਪਾਂ ਆਹ ਮਲਮਲ ਦਾ ਕੱਪੜਾ ਏ ਪਤਲਾ, ਇਹਨੂੰ ਆਪਾਂ ਰੱਖ ਲਿਆ। ਹੁਣ ਆਪਾਂ ਇਹ ਇਹਦੇ ਵਿੱਚ ਇੱਦਾਂ ਪਾ ਦਿੰਨੇ ਆ। ਆਹ ਆਪਾਂ ਇੱਦਾਂ ਹੌਲੀ ਹੌਲੀ ਪਾ ਲੈਣਾ ਵਾ, ਛਿੱਟੇ ਛੁੱਟਿਆਂ ਤੋਂ ਬਚਾ ਕੇ। ਜਿਹੜਾ ਪਾਣੀ ਆ ਉਹ ਆਪਣਾ ਸਾਰਾ ਇਹਦੇ ਵਿੱਚ ਨਿਕਲ ਜੂਗਾ। ਤੇ ਹੁਣ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾਵਾਂਗੇ, ਕਿਉਂਕਿ ਜਿਹੜਾ ਹੁੰਦਾ ਨਾ ਵਿਨੇਗਰ ਵਾਲਾ ਪਾਣੀ, ਉਹ ਸਾਰਾ ਵਿਨੇਗਰ ਕੱਢ ਦੇਣਾ, ਨਹੀਂ ਫਿਰ ਥੋੜ੍ਹਾ ਜਿਹਾ ਖੱਟਾ ਟੇਸਟ ਆਉਂਦਾ। ਆਪਾਂ ਹੁਣ ਠੰਡੇ ਪਾਣੀ ਦੀ ਟੂਟੀ ਛੱਡਣੀ ਹੈ ਇਹਦੇ ਵਿੱਚ, ਨਾਲੇ ਤਾਂ ਠੰਡਾ ਹੋ ਜਾਊਗਾ, ਨਾਲੇ ਇਹ ਵਿਨੇਗਰ ਵਾਲਾ ਪਾਣੀ ਖੱਟਾ ਨਿਕਲ ਜੂਗਾ। ਮੁੜ ਕੇ ਆਪਾਂ ਇਹਨੂੰ ਨਿਚੋੜ ਕੇ ਰੱਖ ਲੈਣਾ। ਆਹ ਦੇਖੋ, ਹੁਣ ਆਪਣਾ ਪਾਣੀ ਨਿਕਲ ਗਿਆ। ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ ਆ। ਐਦਾਂ ਤੁਸੀਂ ਇਹਨੂੰ ਕੱਪੜੇ ਨੂੰ ਫੜ ਲੈਣਾ, ਐਦਾਂ ਆਪਾਂ ਫੜ ਕੇ ਤੇ ਇਹਨੂੰ ਆਪਾਂ ਐਦਾਂ ਘੁੱਟ ਕੇ ਨਿਚੋੜ ਲੈਣਾ। ਬਾਅਦ ਚ ਇਹਦੇ ਵਿੱਚ ਹੀ ਐਦਾਂ ਰੱਖ ਦਿਓ ਹਜੇ, ਫਿਰ ਥੋੜ੍ਹਾ ਜਿਹਾ ਹੋਰ ਬਾਅਦ ਚ ਨਿਚੋੜਾਂਗੇ। ਹਜੇ ਥੋੜ੍ਹਾ ਜਿਹਾ ਗਰਮ ਆ, ਇਸ ਕਰਕੇ ਨਿਚੋੜਿਆ ਨਹੀਂ ਜਾਂਦਾ। ਆਪਾਂ ਥੋੜ੍ਹੀ ਜਿਹੀ ਦੇਰ ਛੱਡ ਦਿੰਨੇ ਆ ਇੱਦਾਂ ਹੀ, ਤੇ ਫਿਰ ਆਪਾਂ ਬਾਅਦ ਚ ਥੋੜ੍ਹਾ ਜਿਹਾ ਹੋਰ ਨਿਚੋੜ ਦਾਂਗੇ। ਚੰਗੀ ਤਰ੍ਹਾਂ ਪਾਣੀ ਕੱਢ ਲੈਣਾ ਪਨੀਰ ਦਾ। ਆਹ ਆਪਾਂ ਦੇਖੋ ਇੱਧਰ ਆਪਣੀ ਜਿਹੜੀ ਸਬਜ਼ੀ ਆ ਉਹ ਤਿਆਰ ਹੋਈ ਵੀ ਆ, ਬਿਲਕੁਲ ਤਿਆਰ ਹੋ ਗਈ ਆਪਣੀ ਸਬਜ਼ੀ। ਜਦੋਂ ਇਹ ਠੰਡੀ ਹੋ ਗਈ, ਆਪਾਂ ਪਨੀਰ ਉਦੋਂ ਮਿਕਸ ਕਰਾਂਗੇ, ਨਾਲੇ ਤੁਹਾਨੂੰ ਦੱਸਾਂਗੇ ਕਿੱਦਾਂ ਆਪਾਂ ਮਿਕਸ ਕਰਨਾ ਇਹਦੇ ਵਿੱਚ। ਲਓ ਜੀ, ਵੇਖੋ ਆਪਣਾ ਪਨੀਰ ਆ ਜਿਹੜਾ, ਇਹ ਬਹੁਤ ਸੋਹਣਾ ਤਿਆਰ ਹੋ ਗਿਆ। ਦੇਖੋ ਇਸ ਤਰ੍ਹਾਂ ਦਾ ਤਿਆਰ ਹੋਇਆ। ਇਹਨੂੰ ਆਪਾਂ ਨਾ ਭੋਰ ਜੇ ਲਵਾਂਗੇ ਫੇਰ ਜਦੋਂ ਆਪਾਂ ਸਬਜ਼ੀ ਦੇ ਵਿੱਚ ਪਾਵਾਂਗੇ। ਜਿਹੜਾ ਇਹ ਕੱਪੜਾ ਇਹ ਮੈਂ ਧੋ ਕੇ ਚੰਗੀ ਤਰ੍ਹਾਂ ਫੇਰ ਰੱਖ ਲੈਣੀ ਹੁੰਦੀ ਆ, ਜਦੋਂ ਆਪਾਂ ਨੂੰ ਫੇਰ ਦੁਬਾਰਾ ਲੋੜ ਹੋਵੇ ਇਹੀ ਕੱਪੜਾ ਫੇਰ ਵਰਤਿਆ ਜਾਂਦਾ। ਇਹਨੂੰ ਆਪਾਂ ਵਾਸ਼ ਕਰ ਲਾਂਗੇ। ਤੇ ਆਹ ਪਨੀਰ ਆ ਜਿਹੜਾ ਆਪਣਾ ਇਸ ਤਰ੍ਹਾਂ ਦਾ ਤਿਆਰ ਹੋਇਆ, ਇਹਨੂੰ ਆਪਾਂ ਇੱਦਾਂ ਭੋਰ ਲੈਣਾ। ਇੱਦਾਂ ਨਾ ਤੁਸੀਂ ਦੋਵਾਂ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਇੱਦਾਂ ਭੋਰ ਕੇ ਪਾਉਣਾ ਵਿੱਚ। ਇਹਨੂੰ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਕਿਵੇਂ ਪਾਉਣਾ। ਤੇ ਆਹ ਜਿਹੜਾ ਆਪਾਂ ਸਪਰਿੰਗ ਰੋਲ ਦੀਆਂ ਜਿਹੜੀਆਂ ਸ਼ੀਟਸ ਹੁੰਦੀਆਂ, ਉਹਨਾਂ ਨੂੰ ਐ ਬੰਦ ਕਰਨ ਵਾਸਤੇ ਨਾ ਆਪਾਂ ਮੈਦਾ ਲਿਆ ਏ, ਆ ਪਲੇਨ ਮੈਦਾ, ਤੇ ਇਹਨੂੰ ਆਪਾਂ ਪਾ ਲੈਣਾ ਵਾ 2 ਚਮਚ। ਇਹਨੂੰ ਇੱਦਾਂ ਆਪਾਂ ਕੌਲੀ ਦੇ ਵਿੱਚ 2 ਚਮਚ ਪਾ ਲੈਣੇ ਆ। ਆਪਾਂ ਉਹ ਸ਼ੀਟਸ ਨੂੰ, ਸਪਰਿੰਗ ਰੋਲਾਂ ਨੂੰ ਕਲੋਜ਼ ਕਰਾਂਗੇ ਨਾ, ਤਾਂ ਉਹਨਾਂ ਵਾਸਤੇ। ਆਹ ਦੇਖੋ, ਆਪਾਂ ਥੋੜ੍ਹਾ ਜਿਹਾ ਪਾਣੀ ਮਿਕਸ ਕਰਾਂਗੇ ਇਹਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਨਾ ਇੱਦਾਂ ਆਪਾਂ ਕਰ ਲੈਣਾ ਵਾ। ਥੋੜ੍ਹਾ ਜਿਹਾ ਇੱਦਾਂ ਦਾ ਕਰਨਾ ਕਿ ਜਿਹੜੇ ਨਾਲ ਆਪਣੀਆਂ ਰੋਟੀਆਂ ਜਿਹੜੀਆਂ ਉਹ ਚੰਗੀ ਤਰ੍ਹਾਂ ਜੁੜ ਜਾਣ। ਹੁਣ ਆਪਾਂ ਨੂੰ ਥੋੜ੍ਹੇ ਜਿਹੇ ਪਾਣੀ ਦੀ ਹੋਰ ਲੋੜ ਹੈ। ਇਹਨੂੰ ਆਪਾਂ ਇਸ ਤਰ੍ਹਾਂ ਦਾ ਤਿਆਰ ਕਰਨਾ ਹੈ।
ਇਹਦੇ ਨਾਲ ਚੰਗੀ ਤਰ੍ਹਾਂ ਨਾ ਰੋਟੀਆਂ ਜੁੜ ਜਾਂਦੀਆਂ ਨੇ, ਨਹੀਂ ਫਿਰ ਤੁਹਾਨੂੰ ਔਖੀਆਂ ਹੋ ਜਾਂਦੀਆਂ ਜੇ ਤੁਸੀਂ ਇਕੱਲੇ ਪਾਣੀ ਨਾਲ ਜੋੜਦੀਆਂ ਤਾਂ ਉਹ ਖੁੱਲ੍ਹਣ ਦਾ ਡਰ ਰਹਿੰਦਾ। ਆਹ ਦੇਖੋ, ਇਹ ਇੱਦਾਂ ਦਾ ਤਿਆਰ ਹੋ ਜਾਂਦਾ। ਤੇ ਹੁਣ ਆਪਣਾ ਜਿਹੜਾ ਪਨੀਰ ਆ, ਇਹਨੂੰ ਆਪਾਂ ਇਸ ਤਰ੍ਹਾਂ ਭੋਰ ਕੇ ਵਿੱਚ ਪਾਉਣਾ ਵਾ। ਇੱਦਾਂ ਭੋਰ ਭੋਰ ਕੇ ਤੁਸੀਂ ਐਂ ਵਿੱਚ ਪਾ ਲਓ। ਕੋਈ ਗੰਢ ਜਿਹੀ ਨਾ ਬਾਹਲੀ ਰਹੇ, ਓਨਾ ਸੋਹਣਾ ਲੱਗਦਾ ਪਾਇਆ ਵਾ। ਤੇ ਫਿਰ ਥੋੜ੍ਹਾ ਜਿਹਾ ਫੇਰ ਚੱਕ ਲਓ, ਫੇਰ ਇੱਦਾਂ ਪਾ ਲਓ, ਐਂ ਪਾਈ ਜਾਣਾ ਵਾ। ਦੇਖੋ, ਆਪਾਂ ਸਾਰਾ ਪਨੀਰ ਆ ਜਿਹੜਾ ਉਹ ਭੋਰ ਕੇ ਚੰਗੀ ਤਰ੍ਹਾਂ ਵਿੱਚ ਸਬਜ਼ੀ ਦੇ ਪਾ ਲਿਆ। ਹੁਣ ਆਪਾਂ ਇਹਨੂੰ ਇੱਦਾਂ ਮਿਕਸ ਕਰ ਲੈਣਾ ਵਾ। ਇੱਦਾਂ ਤੁਸੀਂ ਮਿਕਸ ਕਰ ਲਓ। ਤੁਸੀਂ ਪਨੀਰ ਜ਼ਿਆਦਾ ਵੀ ਪਾ ਸਕਦੇ ਆ, ਇਦੂੰ ਘੱਟ ਵੀ ਪਾ ਸਕਦੇ ਆ, ਉਹ ਤੁਹਾਡੀ ਮਰਜ਼ੀ ਆ। ਪਰ ਅਸੀਂ ਇੰਨਾ ਕੁ ਸ਼ੁਰੂ ਤੋਂ ਪਾਉਂਦੇ ਆ। ਮੈਂ ਹਮੇਸ਼ਾ ਆਪਦੇ ਘਰ ਦੇ ਵਿੱਚ ਹੀ ਤਿਆਰ ਕਰਦੀ ਹਾਂ, ਕਦੇ ਵੀ ਮੈਂ ਮੁੱਲ ਦੇ ਸਪਰਿੰਗ ਰੋਲ ਨਹੀਂ ਲੈ ਕੇ ਆਈ ਗੀ। ਤੇ ਇਸ ਕਰਕੇ ਮੈਨੂੰ ਤਾਂ ਹੁਣ ਮੈਂ ਯੂਜ਼ ਟੂ ਆ ਕਿ ਮੈਂ ਇੰਨਾ ਕੁ ਪਨੀਰ ਪਾਉਂਦੀ ਹਾਂ, ਇੰਨੀ ਕੁ ਸਬਜ਼ੀ ਬਣਾਉਂਦੀ ਹਾਂ ਤੇ ਆਪਣੇ ਇਹ ਇੰਨੀ ਸਬਜ਼ੀ ਨਾਲ ਆਪਣੇ 80 ਤੋਂ 90 ਸਪਰਿੰਗ ਰੋਲ ਤਿਆਰ ਹੋ ਜਾਣੇ ਆ। ਘਰ ਦੇ ਵਿੱਚ ਮਿਹਨਤ ਜ਼ਰੂਰ ਆ, ਪਰ ਸਵਾਦ ਵੀ ਬਹੁਤ ਬਣਦੇ ਆ। ਆਹ ਦੇਖੋ ਤੁਸੀਂ, ਇੱਦਾਂ ਦੀ ਆਪਣੀ ਮਿਕਸ ਕਰਕੇ ਸਬਜ਼ੀ ਤਿਆਰ ਹੋ ਗਈ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਹਨਾਂ ਨੂੰ ਭਰਨਾ ਕਿਵੇਂ ਆ। ਤੇ ਆਹ ਆਪਾਂ ਜਿਹੜੀਆਂ ਸਪਰਿੰਗ ਰੋਲ ਦੀਆਂ ਸ਼ੀਟਸ ਸੀਗੀਆਂ, ਇਹ ਤੁਹਾਨੂੰ ਦਿਖਾਈਆਂ ਹੀ ਸੀਗੀਆਂ, ਇਹਨਾਂ ਨੂੰ ਆਪਾਂ ਇੱਦਾਂ ਫੜ ਲੈਣਾ ਵਾ। ਜੋ ਤੁਸੀਂ ਆਪਦੇ ਭਰਾ ਨੂੰ ਤੁਸੀਂ ਬਣਾ ਕੇ ਆਪਦੇ ਹੱਥੀਂ ਖਵਾਓਗੇ, ਕਿੰਨਾ ਅਗਲਾ ਵੀ ਖੁਸ਼ ਹੁੰਦਾ ਏ, ਹਨਾ। ਜਿਹੜੀਆਂ ਬਾਹਰੋਂ ਚੀਜ਼ਾਂ ਲਈਦੀਆਂ, ਉਹ ਪਤਾ ਨਹੀਂ ਕਿੱਦਾਂ ਦੀਆਂ ਹੁੰਦੀਆਂ। ਹੁਣ ਆਪਾਂ ਜਿਹੜੀਆਂ ਇਹ ਖੋਲ੍ਹਣੀਆਂ ਸ਼ੀਟਸ ਆ, ਇਹਨਾਂ ਨੂੰ ਨਾ ਇੱਦਾਂ ਕਰਕੇ ਖੋਲ੍ਹੋ ਤੁਸੀਂ, ਆਏਂ ਦੋ ਤਿੰਨ ਹਿੱਸਿਆਂ 'ਚ ਕਰ ਲਓ, ਫਿਰ ਇਹਨਾਂ ਨੂੰ ਸਿੰਗਲ ਸਿੰਗਲ ਆਪਾਂ ਕਰ ਲੈਣਾ। ਆਹ ਦੇਖੋ, ਖੁੱਲ੍ਹਦੀਆਂ ਬਹੁਤ ਸੋਹਣੀਆਂ ਨੇ ਤੇ ਛੇਤੀ ਖੁੱਲ੍ਹ ਜਾਂਦੀਆਂ ਨੇ। ਇੱਦਾਂ ਤੁਸੀਂ ਇਕੱਠੀਆਂ ਵੀ ਖੋਲ੍ਹ ਕੇ ਰੱਖ ਸਕਦੇ ਆ ਤੇ ਤੁਸੀਂ ਕੱਲੀ ਕੱਲੀ ਵੀ ਖੋਲ੍ਹ ਕੇ ਰੱਖ ਸਕਦੇ ਆ। ਆਹ ਦੇਖਿਓ, ਹੁਣ ਆਪਾਂ ਆਹ ਇੱਥੇ ਪਲੇਟ ਦੇ ਵਿੱਚ ਇੱਦਾਂ ਵਿਛਾ ਲੈਣੀਆਂ ਨੇ, ਇਹ ਤੁਹਾਨੂੰ ਮੈਂ ਹੁਣ ਦਿਖਾ ਰਹੀ ਹਾਂ। ਇੱਦਾਂ ਆਪਾਂ ਕਰ ਲੈਣਾ ਤੇ ਇਹ ਜਿਹੜੀ ਸਬਜ਼ੀ ਆ, ਇਹਨੂੰ ਆਪਾਂ ਇੱਦਾਂ ਪਾਉਣਾ। ਤੁਸੀਂ ਕਿਸੇ ਸਪੂਨ ਦਾ ਸਾਈਜ਼ ਲੈ ਲਓ ਵੀ ਜਿੰਨਾ ਕੁ ਤੁਸੀਂ ਭਰਨਾ ਇਹਦੇ ਵਿੱਚ। ਆਹ ਦੇਖੋ, ਆਪਾਂ ਇੰਨੀ ਕੁ ਸਬਜ਼ੀ ਪਾਵਾਂਗੇ। ਇੱਕ ਚਮਚ ਮੈਂ ਪੂਰਾ ਭਰ ਕੇ ਜੇ ਪਾਤਾ। ਹੁਣ ਆਪਾਂ ਇੱਦਾਂ ਫੋਲਡ ਕਰਨਾ ਇਹਨਾਂ ਨੂੰ, ਇੱਕ ਖੂੰਜੇ ਤੋਂ ਆਪਾਂ ਫੋਲਡ ਕਰਨ ਲੱਗਣਾ। ਜਦੋਂ ਤੁਸੀਂ ਮਿਡਲ 'ਚ ਲੈ ਗਏ ਤਾਂ ਇਹਨਾਂ ਨੂੰ ਇੱਦਾਂ ਨੱਪ ਦੇਣਾ ਤੇ ਫਿਰ ਤੁਸੀਂ ਇੱਕ ਸਾਈਡ ਤੋਂ ਇੱਧਰ ਨੂੰ ਫੋਲਡ ਕਰ ਲੈਣਾ ਤੇ ਫਿਰ ਤੁਸੀਂ ਦੂਜੀ ਸਾਈਡ ਤੋਂ ਫੋਲਡ ਕਰਨਾ। ਇੱਥੇ ਤੁਸੀਂ ਇੱਦਾਂ ਹੱਥ ਰੱਖ ਲੈਣਾ ਤੇ ਇਹਨੂੰ ਤੁਸੀਂ ਇੱਦਾਂ ਘੁਮਾਉਂਦੇ ਜਾਓ। ਤੇ ਆਹ ਜਿਹੜੀ ਚੀਜ਼ ਆ, ਇਹਦੇ ਉੱਪਰ ਆਪਾਂ ਇੱਥੇ ਇਹ ਲਾ ਲੈਣਾ ਜਿਹੜਾ ਆਟਾ ਆਪਾਂ ਭਿਉਂ ਕੇ ਰੱਖਿਆ ਮੈਦਾ, ਤੇ ਇਹਨੂੰ ਤੁਸੀਂ ਇੱਦਾਂ ਘੁਮਾ ਕੇ ਰੱਖ ਦਿਓ। ਆਹ ਦੇਖੋ, ਇਹ ਇਸ ਤਰ੍ਹਾਂ ਦੇ ਤਿਆਰ ਹੋ ਜਾਣਗੇ। ਹੁਣ ਆਪਾਂ ਸੈਕੰਡ ਵਾਲਾ ਜਿਵੇਂ ਤਿਆਰ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਇੱਦਾਂ ਆਪਾਂ ਰੋਟੀ ਨੂੰ ਖੋਲ੍ਹ ਲੈਣਾ ਫਿਰ।
ਲਓ ਜੀ, ਤੁਸੀਂ ਆਈਂ ਫਿਰ ਇੱਕ ਇੱਕ ਜਿਵੇਂ ਸਪੂਨ ਭਰ ਕੇ ਜੇ ਪਾ ਲਓ। ਤੇ ਆਹ ਦੇਖੋ, ਆਪਾਂ ਇੰਨਾ ਕੁ ਮਟੀਰੀਅਲ ਪਾਉਣਾ ਵਾ ਤੇ ਐਦਾਂ ਫੇਰ ਫੋਲਡ ਕਰ ਲੈਣਾ ਵਾ। ਆਏ ਤੁਸੀਂ ਮਿਡਲ ਤੱਕ ਫੋਲਡ ਕਰਨੇ ਆ, ਫਿਰ ਤੁਸੀਂ ਦੋਵਾਂ ਸਾਈਡਾਂ ਤੋਂ ਆਏ ਫੋਲਡ ਕਰ ਦੇਣੇ ਆ ਤੇ ਇਹਨਾਂ ਨੂੰ ਫਿਰ ਇੱਦਾਂ ਤੁਸੀਂ ਘੁਮਾ ਕੇ ਇੱਥੇ ਜਾ ਕੇ ਤੁਸੀਂ ਆਹ ਆਪਾਂ ਜਿਹੜਾ ਮੈਦਾ ਭਿਉਂ ਕੇ ਲਾ ਜਾਂਦੇ ਆ, ਇਹ ਇੱਥੇ ਜਾ ਕੇ ਲਾਉਣਾ ਵਾ, ਤਾਂ ਇੱਥੋਂ ਤੁਸੀਂ ਐਦਾਂ ਫੋਲਡ ਕਰ ਦੇਣਾ। ਦੇਖੋ, ਜਮਾਂ ਹੀ ਮੈਚ ਹੋ ਜਾਂਦਾ ਨਾਲ, ਪਤਾ ਹੀ ਨਹੀਂ ਲੱਗਦਾ ਕਿੱਥੇ ਆਪਾਂ ਇਹਨੂੰ ਜੋੜਿਆ। ਤੇ ਐਦਾਂ ਤੁਸੀਂ ਸਾਰੇ ਸਪਰਿੰਗ ਰੋਲ ਐਦਾਂ ਤੁਸੀਂ ਤਿਆਰ ਕਰ ਲਓ। ਤੇ ਆਪਾਂ ਹੌਲੀ ਹੌਲੀ ਸਾਰੇ ਤਿਆਰ ਕਰ ਲੈਣੇ ਆ। ਇਹ ਆਪਣੇ 80 ਤੋਂ 90 ਬਣ ਜਾਣਗੇ, ਫਿਰ ਆਪਾਂ ਤੁਹਾਨੂੰ ਫਰਾਈ ਕਰਕੇ ਦਿਖਾਵਾਂਗੇ ਕਿਸ ਤਰ੍ਹਾਂ ਦੇ ਫਰਾਈ ਹੋ ਕੇ ਤਿਆਰ ਹੁੰਦੇ ਆ। ਲਓ ਜੀ, ਵੇਖੋ ਆਪਣੇ ਸਪਰਿੰਗ ਰੋਲ ਇੰਨੇ ਤਿਆਰ ਹੋ ਗਏ ਆ। ਇਹ ਉਹੀ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ 80 ਤੋਂ 90 ਤਿਆਰ ਹੋਣਗੇ, ਇਹ 80 ਤੋਂ 90 ਹੀ ਹੋਏ ਆ, ਇੰਨੇ ਕੁ ਬਣੇ ਆ। ਤੇ ਹੁਣ ਆਪਾਂ ਇੱਕ ਇੱਕ ਕਰਕੇ ਜਿੰਨੇ ਕੁ ਆਪਾਂ ਨੂੰ ਚਾਹੀਦੇ ਆ ਆਪਾਂ ਫਰਾਈ ਕਰਦੇ ਆ। ਆਹ ਤੇਲ ਆਪਾਂ ਗਰਮ ਕਰ ਲਿਆ ਸੀਗਾ, ਹੁਣ ਇਹਦੇ ਵਿੱਚ ਆਪਾਂ ਐਦਾਂ ਪਾ ਦਿੰਨੇ ਆ। ਬਾਕੀ ਦੇ ਆਪਾਂ ਫਰੀਜ਼ ਕਰ ਦਾਂਗੇ, ਜਿੰਨੇ ਕੁ ਆਪਾਂ ਨੂੰ ਚਾਹੀਦੇ ਆ ਆਪਾਂ ਉਨੇ ਕੁ ਫਰਾਈ ਕਰ ਲੈਣੇ ਆ। ਆਹ ਆਪਾਂ ਇੰਨੇ ਕੁ ਪਾ ਲਏ ਆ, ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਫਰਾਈ ਕਰ ਲਈਏ ਤੇ ਬਾਕੀ ਦੇ ਆਪਾਂ ਫਰੀਜ਼ ਕਰ ਦਾਂਗੇ। ਜਦੋਂ ਆਪਾਂ ਨੂੰ ਲੋੜ ਹੋਊਗੀ ਆਪਾਂ ਫੇਰ ਕੱਢ ਕੇ ਵਰਤ ਲਾਂਗੇ। ਤੇ ਬਹੁਤ ਦੇਰ ਤੱਕ ਇਹ ਚੱਲ ਜਾਂਦੇ ਆ। ਜਦੋਂ ਤੁਹਾਡੇ ਘਰੇ ਕੋਈ ਗੈਸਟ ਆਉਂਦਾ ਤੁਸੀਂ ਉਦੋਂ ਹੀ ਕੱਢੋ, 2 ਘੰਟੇ ਪਹਿਲਾਂ ਕੱਢ ਦਿਓ ਤੇ ਡੀਫਰੋਸਟ ਹੋ ਜਾਂਦੇ ਆ 2 ਘੰਟਿਆਂ 'ਚ, ਤੇ ਉਦੋਂ ਬਾਅਦ ਤੁਸੀਂ ਇਹਨੂੰ ਫਰਾਈ ਕਰ ਲਓ। ਬਹੁਤ ਸੋਹਣੇ ਬਣ ਕੇ ਤਿਆਰ ਹੋਈ ਆ। ਆਹ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਆ ਆਪਾਂ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਤੁਸੀਂ ਵੀ ਇਹਨੂੰ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡੇ ਸਪਰਿੰਗ ਰੋਲ ਕਿਸ ਤਰ੍ਹਾਂ ਦੇ ਤਿਆਰ ਹੋਏ ਆ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਪਲੀਜ਼। ਆਪਦੀ ਫੈਮਿਲੀ ਨਾਲ ਜਾਂ ਆਪਦੇ ਫਰੈਂਡ ਸਰਕਲ 'ਚ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਨਵੀਂ ਵੀਡੀਓ ਲੈ ਕੇ ਫਿਰ ਤੁਹਾਡੇ ਨਾਲ ਮਿਲਾਂਗੇ ਨੈਕਸਟ ਟਾਈਮ। ਹੁਣ ਤੁਸੀਂ ਆਹ ਫਾਈਨਲ ਲੁੱਕ ਦੇਖੋ ਇਸ ਦੀ। ਆ ਦੇਖੋ, ਇਹ ਇੱਦਾਂ ਦੇ ਤਿਆਰ ਹੋ ਗਏ। ਆ ਦੇਖੋ, ਹੁਣ ਆਪਾਂ ਇਹਨੂੰ ਕੱਢ ਦਿੰਨੇ ਆ। ਥੋੜ੍ਹਾ ਜਿਹਾ ਕਲਰ ਤੁਹਾਨੂੰ ਇੱਦਾਂ ਲੱਗਦਾ ਨਾ, ਜਦੋਂ ਆਪਾਂ ਇਹ ਇੱਧਰ ਪਲੇਟ 'ਚ ਕੱਢ ਕੇ ਤਾਂ ਇਹ ਫਿਰ ਤੁਹਾਨੂੰ ਡਾਰਕ ਲੱਗਣਗੇ, ਡਾਰਕ ਬਰਾਊਨ ਲੱਗਣਗੇ ਫਿਰ ਤੁਹਾਨੂੰ। ਜੇ ਆਪਾਂ ਜ਼ਿਆਦਾ ਕੱਢ ਲੈਂਦੇ ਆ ਫਿਰ ਬਰਨ ਜਿਹੇ ਹੋ ਜਾਂਦੇ ਆ, ਇਸ ਕਰਕੇ ਆਪਾਂ ਬਹੁਤੇ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਗੇ।
ਨਾਲੇ ਇਹ ਖੁੱਲ੍ਹੇ ਬਣ ਜਾਂਦੇ ਆ ਥੋੜ੍ਹੇ ਪੈਸਿਆਂ 'ਚ, ਥੋੜ੍ਹੇ ਮਟੀਰੀਅਲ 'ਚ, ਜਿੱਦਾਂ ਇਹ ਆਪਾਂ ਘਰ ਵਿੱਚ ਖੁੱਲ੍ਹੇ ਤਿਆਰ ਕਰ ਲੈਂਦੇ ਆ। ਹੁਣ ਆਪਾਂ ਇਹ ਇੰਨੇ ਬਣਾ ਲਏ ਆ। ਹੁਣ ਆਪਾਂ ਨੈਕਸਟ ਪੂਰ ਤੇਲ ਦੇ ਵਿੱਚ ਪਾਉਂਦੇ ਆ। ਲਓ ਜੀ, ਆਪਾਂ ਸਾਰੇ ਜਿੰਨੇ ਕੁ ਆਪਾਂ ਨੂੰ ਚਾਹੀਦੇ ਸੀਗੇ, ਆਪਾਂ ਆਪਦੀ ਫੈਮਿਲੀ ਦੇ ਹਿਸਾਬ ਨਾਲ ਆਪਾਂ ਉਨੇ ਕੁ ਤਿਆਰ ਕਰ ਲਏ ਆ। ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਦੇ ਆ। ਇਹ ਆ ਦੇਖੋ ਤੁਸੀਂ, ਆਪਣੇ ਤਿਆਰ ਹੋ ਗਏ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਆ ਤੇ ਆਓ ਆਪਾਂ ਖਾਈਏ। ਤੁਸੀਂ ਵੀ ਦੇਖੋ ਸਾਡੇ ਸਪਰਿੰਗ ਰੋਲ ਕਿਸ ਤਰ੍ਹਾਂ ਦੇ ਤਿਆਰ ਹੋਏ ਆ। ਆਪਾਂ ਕੈਚਅਪ ਦੇ ਨਾਲ ਸਰਵ ਕਰਾਂਗੇ ਤੇ ਖਾਵਾਂਗੇ। ਆ ਆਪਾਂ ਕੈਚਅਪ ਲੈ ਲਈ ਆ ਤੇ ਹੁਣ ਤੁਹਾਨੂੰ ਦਿਖਾਉਂਦੇ ਆ। ਗਰਮ ਗਰਮ ਹੈ, ਬਹੁਤ ਸਵਾਦ ਲੱਗਦੇ ਆ, ਚਾਹ ਨਾਲ ਦੁੱਧ ਨਾਲ ਬਣਾ ਕੇ ਖਾਓ। ਹੁਣ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਆ। ਆ ਗਰਮ ਜ਼ਿਆਦੇ ਆ, ਆਪਾਂ ਥੋੜ੍ਹਾ ਜਿਹਾ ਠੰਡੇ ਵਾਲਾ ਲੈਂਦੇ ਆ। ਆ ਦੇਖੋ, ਇਹ ਆ ਦੇਖੋ, ਇਹ ਕਿੰਨਾ ਸੋਹਣਾ ਤਿਆਰ ਹੋਇਆ। ਤੇ ਇਵੇਂ ਹੀ ਤੁਸੀਂ ਬਣਾ ਕੇ ਖਾ ਕੇ ਦੇਖਿਓ, ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਤੁਸੀਂ ਦੱਸਿਓ ਕਿਸ ਤਰ੍ਹਾਂ ਦੇ ਤੁਹਾਡੇ ਸਪਰਿੰਗ ਰੋਲ ਤਿਆਰ ਹੋਏ ਆ। ਤੁਸੀਂ ਸਾਡੇ ਚੈਨਲ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। ਮਿਲਦੇ ਆ ਆਪਾਂ ਨੈਕਸਟ ਵੀਡੀਓ ਨਾਲ। Thank you so much.